ਇਹ ਗੱਲ ਸਾਲ ਉੱਨੀ ਸੌ ਇਕਹੱਤਰ ਦੀ ਹੈ। ਸੀਨੀਅਰ ਪੱਤਰਕਾਰ ਕੁਲਦੀਪ ਨਈਅਰ ਲੰਡਨ ਵਿੱਚ ਸਿਰਿਲ ਰੈਡਕਲਿਫ ਨਾਲ ਮਿਲੇ। ਸਿਰਿਲ ਰੈਡਕਲਿਫ ਉਹ ਵਿਅਕਤੀ ਸੀ ਜਿਸਨੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸਰਹੱਦ ਲਾਈਨ ਤਿਆਰ ਕੀਤੀ ਸੀ। ਕੁਲਦੀਪ ਨਈਅਰ ਦੇ ਮਨ ਵਿੱਚ ਰੈਡਕਲਿਫ ਤੋਂ ਪੁੱਛਣ ਲਈ ਕਈ ਸਵਾਲ ਸਨ, ਪਰ ਉਹਨਾਂ ਵਿੱਚੋਂ ਇੱਕ ਸਵਾਲ ਸਭ ਤੋਂ ਮਹੱਤਵਪੂਰਨ ਸੀ, ਲਾਹੌਰ ਪਾਕਿਸਤਾਨ ਨੂੰ ਕਿਉਂ ਦਿੱਤਾ ਗਿਆ? ਮੈਂ ਵੇਖਿਆ ਕਿ ਲਾਹੌਰ ਵਿੱਚ ਹਿੰਦੂਆਂ ਦੀ ਜਾਇਦਾਦ ਜ਼ਿਆਦਾ ਹੈ, ਪਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਪਾਕਿਸਤਾਨ ਦੇ ਹਿੱਸੇ ਵਿੱਚ ਕੋਈ ਵੱਡਾ ਸ਼ਹਿਰ ਨਹੀਂ ਸੀ। ਇਸ ਕਰਕੇ ਮੈਂ ਲਾਹੌਰ ਨੂੰ ਭਾਰਤ ਤੋਂ ਕੱਢ ਕੇ ਪਾਕਿਸਤਾਨ ਨੂੰ ਦੇਣ ਦਾ ਫੈਸਲਾ ਕੀਤਾ। ਇਸ ਨੂੰ ਲੋਕ ਸਹੀ ਜਾਂ ਗਲਤ ਕਹਿ ਸਕਦੇ ਹਨ, ਪਰ ਇਹ ਮੇਰੀ ਮਜਬੂਰੀ ਸੀ। ਪਾਕਿਸਤਾਨ ਦੇ ਲੋਕ ਮੇਰੇ ਨਾਲ ਨਾਰਾਜ਼ ਹਨ, ਪਰ ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਮੈਂ ਉਹਨਾਂ ਨੂੰ ਲਾਹੌਰ ਦੇ ਦਿੱਤਾ। ਲਾਹੌਰ, ਜੋ ਕਿ ਪੰਜਾਬ ਦੀ ਰਾਜਧਾਨੀ ਸੀ, ਪਾਕਿਸਤਾਨ ਦਾ ਹਿੱਸਾ ਬਣ ਗਿਆ। ਇਸ ਦੇ ਨਾਲ ਹੀ ਭਾਰਤ ਦੇ ਹਿੱਸੇ ਵਾਲੇ ਪੰਜਾਬ ਨੂੰ ਰਾਜਧਾਨੀ ਤੋਂ ਵਾਂਝਾ ਹੋਣਾ ਪਿਆ। ਇੱਕ ਨਵੀਂ ਰਾਜਧਾਨੀ ਦੀ ਤਲਾਸ਼ ਸ਼ੁਰੂ ਹੋਈ ਅਤੇ ਇਸ ਖੋਜ ਦਾ ਨਤੀਜਾ ਬਣਿਆ ਇੱਕ ਐਸਾ ਸ਼ਹਿਰ ਜਿਸ ਨੂੰ ਆਜ਼ਾਦ ਭਾਰਤ ਦਾ ਪਹਿਲਾ ਯੋਜਨਾਬੱਧ ਸ਼ਹਿਰ ਕਿਹਾ ਜਾਂਦਾ ਹੈ। ਅਸੀਂ ਗੱਲ ਕਰ ਰਹੇ ਹਾਂ Chandigarh ਦੀ। ਇਸ ਸ਼ਹਿਰ ਦਾ ਇਤਿਹਾਸ ਅਤੇ ਇਸ ਨੂੰ ਵਸਾਉਣ ਦੀ ਕਹਾਣੀ ਬਹੁਤ ਹੀ ਦਿਲਚਸਪ ਹੈ। Chandigarh ਆਪਣੇ ਵਿਵਸਥਿਤ ਸੈਕਟਰਾਂ ਲਈ ਪ੍ਰਸਿੱਧ ਹੈ। Chandigarh ਦਾ ਵਿਜ਼ਨ ਇੱਕ ਰਾਜਧਾਨੀ ਦੇ ਤੌਰ ਤੇ ਤਿਆਰ ਹੋਇਆ ਸੀ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਅਨੁਸਾਰ ਉਹ ਇੱਕ ਐਸਾ ਸ਼ਹਿਰ ਬਣਾਉਣਾ ਚਾਹੁੰਦੇ ਸਨ ਜੋ ਪੁਰਾਣੀਆਂ ਪਰੰਪਰਾਵਾਂ ਤੋਂ ਮੁਕਤ ਹੋਵੇ, ਆਧੁਨਿਕ ਹੋਵੇ ਅਤੇ ਆਜ਼ਾਦ ਭਾਰਤ ਦਾ ਪ੍ਰਤੀਕ ਹੋਵੇ। ਇਸ ਕੰਮ ਲਈ ਉੱਨੀ ਸੌ ਅੜਤਾਲੀ ਵਿੱਚ ਪੰਜਾਬ ਸਰਕਾਰ ਨੇ ਚੀਫ ਇੰਜੀਨੀਅਰ ਪਰਮੇਸ਼ਵਰੀ ਲਾਲ ਵਰਮਾ ਦੀ ਅਧਿਐਨਤਾ ਹੇਠ ਇੱਕ ਕਮੇਟੀ ਦਾ ਗਠਨ ਕੀਤਾ। ਇਸ ਕਮੇਟੀ ਦਾ ਮਿਸ਼ਨ ਸੀ ਨਵੀਂ ਰਾਜਧਾਨੀ ਲਈ ਇੱਕ ਪਰਫੈਕਟ ਜਗ੍ਹਾ ਦੀ ਖੋਜ ਕਰਨੀ। ਪਹਿਲਾ ਕੰਮ ਸੀ ਪਲਾਟ ਦੀ ਤਲਾਸ਼ ਕਰਨੀ ਅਤੇ ਇਹ ਕੰਮ ਬਿਲਕੁਲ ਆਸਾਨ ਨਹੀਂ ਸੀ, ਕਿਉਂਕਿ ਹਰ ਜਗ੍ਹਾ ਦੀ ਆਪਣੀ ਖਾਸੀਅਤ ਅਤੇ ਚੁਣੌਤੀ ਸੀ। ਸ਼ਿਵਾਲਿਕ ਪਹਾੜਾਂ ਦੇ ਨੇੜੇ ਲਗਭਗ ਪੰਜਾਹ ਪਿੰਡਾਂ ਨੂੰ ਚੁਣਿਆ ਗਿਆ। ਇਸ ਜਗ੍ਹਾ ਦੀ ਸਭ ਤੋਂ ਵਧੀਆ ਗੱਲ ਇਹ ਸੀ ਕਿ ਇਹ ਢਲਾਨ ਵਾਲੀ ਸੀ ਅਤੇ ਇਸ ਦੇ ਦੋਨੋਂ ਪਾਸੇ ਦੋ ਮੌਸਮੀ ਨਦੀਆਂ ਵਹਿੰਦੀਆਂ ਸਨ, ਜੋ ਸ਼ਹਿਰ ਦੀ ਸੀਮਾ ਤੋਂ ਲਗਭਗ ਸੱਤ ਅੱਠ ਕਿਲੋਮੀਟਰ ਦੂਰ ਸਨ। Chandigarh ਦੀ ਮੌਜੂਦਾ ਸਾਈਟ ਨੂੰ ਚੁਣਨ ਦੇ ਪਿੱਛੇ ਹੋਰ ਵੀ ਕਈ ਕਾਰਨ ਸਨ। ਸਭ ਤੋਂ ਪਹਿਲਾਂ, ਇਹ ਜਗ੍ਹਾ ਪੰਜਾਬ ਦੇ ਬਿਲਕੁਲ ਕੇਂਦਰ ਵਿੱਚ ਸੀ। ਦੂਜਾ, ਇਹ ਨਵੀਂ ਦਿੱਲੀ ਤੋਂ ਵੀ ਜ਼ਿਆਦਾ ਦੂਰ ਨਹੀਂ ਸੀ। ਤੀਜਾ, ਇੱਥੇ ਤਾਜ਼ੇ ਪਾਣੀ ਦੀ ਚੰਗੀ ਸਪਲਾਈ ਉਪਲਬਧ ਸੀ ਅਤੇ ਸਭ ਤੋਂ ਮਹੱਤਵਪੂਰਨ ਗੱਲ, ਇੱਥੇ ਦੀ ਜੀਓਪੋਲੀਟੀਕਲ ਸਥਿਤੀ ਵੀ ਮਜ਼ਬੂਤ ਸੀ, ਜੋ ਭਵਿੱਖ ਵਿੱਚ ਕਿਸੇ ਵੀ ਪ੍ਰਕਾਰ ਦੀ ਸੁਰੱਖਿਆ ਜਾਂ ਰਣਨੀਤਿਕ ਚੁਣੌਤੀ ਦਾ ਸਾਹਮਣਾ ਕਰਨ ਤੋਂ ਬਚਾਉਣ ਵਿੱਚ ਮਦਦਗਾਰ ਸੀ। ਇਹ ਸਾਰੇ ਪਹਿਲੂ ਇਸ ਜਗ੍ਹਾ ਨੂੰ ਇੱਕ ਆਦਰਸ਼ ਸਥਾਨ ਬਣਾ ਰਹੇ ਸਨ, ਜਿੱਥੇ ਨਾ ਸਿਰਫ ਇਨਫਰਾਸਟ੍ਰਕਚਰ ਦੀ ਨੀਂਹ ਰੱਖੀ ਜਾ ਸਕਦੀ ਸੀ, ਸਗੋਂ ਭਵਿੱਖ ਵਿੱਚ ਵਿਕਾਸ ਦੀ ਦਿਸ਼ਾ ਵੀ ਤੈਅ ਕੀਤੀ ਜਾ ਸਕਦੀ ਸੀ। ਜ਼ਮੀਨ ਦਾ ਢਲਾਨ ਕੁਦਰਤੀ ਡਰੇਨੇਜ ਲਈ ਬਿਲਕੁਲ ਪਰਫੈਕਟ ਸੀ, ਜੋ ਬਾੜ੍ਹ ਨੂੰ ਰੋਕਣ ਵਿੱਚ ਮਦਦਗਾਰ ਸਾਬਤ ਹੁੰਦਾ ਸੀ। ਢਲਾਨ ਕਾਰਨ ਪਾਣੀ ਇਕੱਠਾ ਨਹੀਂ ਹੁੰਦਾ ਸੀ ਅਤੇ ਇੱਥੇ ਦੀ ਜ਼ਮੀਨ ਖੇਤੀ ਲਈ ਵੀ ਬਹੁਤ ਉਚਿਤ ਸੀ। ਇਸ ਨਾਲ ਨਾ ਸਿਰਫ ਸ਼ਹਿਰ ਦੀ ਭਵਿੱਖ ਦੀ ਆਬਾਦੀ ਵਾਧੇ ਨੂੰ ਸਹਾਰਾ ਮਿਲ ਸਕਦਾ ਸੀ, ਸਗੋਂ ਲੋਕਾਂ ਨੂੰ ਰੋਜ਼ਗਾਰ ਵੀ ਪ੍ਰਾਪਤ ਹੋ ਸਕਦਾ ਸੀ। ਸਾਈਟ ਦੇ ਚੋਣ ਹੋਣ ਤੋਂ ਬਾਅਦ ਹੁਣ ਵਾਰੀ ਸੀ ਮਾਸਟਰ ਪਲਾਨ ਬਣਾਉਣ ਦੀ, ਕਿਉਂਕਿ ਨਵੇਂ ਸ਼ਹਿਰ ਨੂੰ ਆਧੁਨਿਕ ਡਿਜ਼ਾਈਨ ਦੇ ਅਨੁਸਾਰ ਤਿਆਰ ਕਰਨਾ ਸੀ।
ਇਸ ਕੰਮ ਲਈ ਇੱਕ ਅਮਰੀਕੀ ਫਰਮ ਮਿਸ ਮਾਇਰ ਬਿਟਲ ਐਂਡ ਗਲਾਸ ਨੂੰ ਚੁਣਿਆ ਗਿਆ। ਇਸ ਦੇ ਬਾਅਦ ਅਮਰੀਕਾ ਦੇ ਪ੍ਰਸਿੱਧ ਆਰਕੀਟੈਕਟ ਅਲਬਰਟ ਮਾਇਰ ਅਤੇ ਮੈਥਿਊ ਨੋਵਿਕੀ ਨੇ ਡਿਜ਼ਾਈਨ ਤਿਆਰ ਕੀਤਾ। ਨਵੇਂ ਸ਼ਹਿਰ ਦਾ ਮਾਸਟਰ ਪਲਾਨ ਤਿਆਰ ਕੀਤਾ ਗਿਆ, ਜੋ ਦਿੱਖ ਵਿੱਚ ਪੱਖੇ ਦੇ ਆਕਾਰ ਦਾ ਸੀ। ਉਹਨਾਂ ਨੇ ਜੋ ਪਲਾਨ ਤਿਆਰ ਕੀਤਾ, ਉਹ ਸ਼ਹਿਰ ਨੂੰ ਇੱਕ ਸੁਪਰ ਬਲਾਕ ਡਿਜ਼ਾਈਨ ਦੇਣ ਦਾ ਸੀ। ਸੁਪਰ ਬਲਾਕ ਡਿਜ਼ਾਈਨ ਦੀ ਮਿਸਾਲ ਤੁਸੀਂ ਸਪੇਨ ਦੇ ਬਾਰਸਿਲੋਨਾ ਸ਼ਹਿਰ ਦੇ ਡਿਜ਼ਾਈਨ ਵਿੱਚ ਦੇਖ ਸਕਦੇ ਹੋ। ਇਸ ਡਿਜ਼ਾਈਨ ਵਿੱਚ ਪੂਰੇ ਸ਼ਹਿਰ ਨੂੰ ਵੱਡੇ ਵੱਡੇ ਸੁਪਰ ਬਲਾਕਾਂ ਵਿੱਚ ਵੰਡਿਆ ਜਾਂਦਾ ਹੈ ਅਤੇ ਹਰ ਸੁਪਰ ਬਲਾਕ ਦੇ ਅੰਦਰ ਕਈ ਛੋਟੇ-ਛੋਟੇ ਬਲਾਕ ਹੁੰਦੇ ਹਨ। ਅਲਬਰਟ ਮਾਇਰ ਅਤੇ ਮੈਥਿਊ ਨੋਵਿਕੀ ਵੀ ਅਜਿਹਾ ਹੀ ਸ਼ਹਿਰ ਬਣਾਉਣਾ ਚਾਹੁੰਦੇ ਸਨ, ਪਰ ਇੱਕ ਦੁਰਘਟਨਾ ਦੇ ਚੱਲਦੇ ਇਹ ਯੋਜਨਾ ਵਿਚਕਾਰ ਹੀ ਰੁਕ ਗਈ। ਨੋਵਿਕੀ ਦੀ ਇੱਕ ਪਲੇਨ ਦੁਰਘਟਨਾ ਵਿੱਚ ਮੌਤ ਹੋ ਗਈ। ਪ੍ਰਾਰੰਭਿਕ ਡਿਜ਼ਾਈਨ ਦੇ ਬਾਅਦ ਸ਼ਹਿਰ ਦੇ ਵਿਕਾਸ ਵਿੱਚ ਥੋੜ੍ਹੀ ਰੁਕਾਵਟ ਆਈ, ਪਰ ਉੱਨੀ ਸੌ ਇਕਵੰਜਾ ਵਿੱਚ ਇੱਕ ਨਵੇਂ ਆਰਕੀਟੈਕਟ ਚਾਰਲਸ ਐਡਵਰਡ ਜੇਨੇਰੇ, ਜਿਨ੍ਹਾਂ ਨੂੰ ਲੇ ਕੋਰਬੂਜ਼ੀਅਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਨੂੰ Chandigarh ਦਾ ਚੀਫ ਆਰਕੀਟੈਕਟ ਨਿਯੁਕਤ ਕੀਤਾ ਗਿਆ। ਉਹਨਾਂ ਦੇ ਨਾਲ ਤਿੰਨ ਸੀਨੀਅਰ ਆਰਕੀਟੈਕਟ ਵੀ ਸਨ। ਇਹਨਾਂ ਸਾਰੇ ਨੇ ਮਿਲ ਕੇ Chandigarh ਦੀਆਂ ਕਈ ਪ੍ਰਮੁੱਖ ਇਮਾਰਤਾਂ ਦੇ ਡਿਜ਼ਾਈਨ ਤਿਆਰ ਕੀਤੇ। ਲੇ ਕੋਰਬੂਜ਼ੀਅਰ ਨੇ ਸ਼ਹਿਰ ਦੇ ਆਈਕਾਨਿਕ ਕੈਪੀਟਲ ਕੰਪਲੈਕਸ ਨੂੰ ਡਿਜ਼ਾਈਨ ਕੀਤਾ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਦੇ ਸਿਵਲ ਸਰਵੈਂਟਸ ਲਈ ਹਾਊਸਿੰਗ, ਸਕੂਲ, ਸ਼ਾਪਿੰਗ ਸੈਂਟਰ ਅਤੇ ਹਸਪਤਾਲਾਂ ਦਾ ਵੀ ਡਿਜ਼ਾਈਨ ਤਿਆਰ ਕੀਤਾ। ਉਹਨਾਂ ਨੇ ਤਿੰਨ ਸਾਲ ਤੱਕ ਇਸ ਪ੍ਰੋਜੈਕਟ ਤੇ ਕੰਮ ਕੀਤਾ। ਪ੍ਰੋਜੈਕਟ ਤੇ ਕੰਮ ਕਰਨ ਦੇ ਬਾਅਦ ਉਹ ਵਾਪਸ ਚਲੇ ਗਏ। ਕੋਰਬੂਜ਼ੀਅਰ ਦੀ ਟੀਮ ਵਿੱਚੋਂ ਇੱਕ ਪੀਅਰ ਜਨੇਰੇ ਇਸ ਪ੍ਰੋਜੈਕਟ ਨਾਲ ਜੁੜੇ ਰਹੇ ਅਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਚੀਫ ਆਰਕੀਟੈਕਟ ਅਤੇ ਟਾਊਨ ਪਲਾਨਿੰਗ ਐਡਵਾਈਜ਼ਰ ਨਿਯੁਕਤ ਕੀਤਾ। ਜੇਨੇਰੇ ਉੱਨੀ ਸੌ ਪੈਂਹਠ ਤੱਕ ਇਸ ਪ੍ਰੋਜੈਕਟ ਤੇ ਕੰਮ ਕਰਦੇ ਰਹੇ। ਉਹਨਾਂ ਦੇ ਬਾਅਦ ਐਮ ਐਨ ਸ਼ਰਮਾ ਪ੍ਰੋਜੈਕਟ ਦੇ ਪਹਿਲੇ ਭਾਰਤੀ ਚੀਫ ਆਰਕੀਟੈਕਟ ਬਣੇ। Chandigarh ਨੂੰ ਆਪਣੀ ਵਾਸਤੂਕਲਾ ਲਈ ਜਾਣਿਆ ਜਾਂਦਾ ਹੈ, ਜਿਸ ਵਿੱਚ ਕੋਰਬੂਜ਼ੀਅਰ ਦੁਆਰਾ ਡਿਜ਼ਾਈਨ ਕੀਤੇ ਗਏ ਕੈਪੀਟਲ ਕੰਪਲੈਕਸ, ਅਸੈਂਬਲੀ ਅਤੇ ਸੈਕਟਰੀਏਟ ਇਮਾਰਤਾਂ ਸ਼ਾਮਲ ਹਨ। ਇਹ ਨਾ ਸਿਰਫ ਸਰਕਾਰੀ ਕੰਮਕਾਜ ਲਈ ਹਨ, ਸਗੋਂ ਆਧੁਨਿਕ ਵਾਸਤੂਕਲਾ ਦੇ ਸ਼ਾਨਦਾਰ ਉਦਾਹਰਣ ਵੀ ਹਨ। Chandigarh ਸਥਿਤ ਕੈਪੀਟਲ ਕੰਪਲੈਕਸ ਵਿੱਚ ਇੱਕ ਛੱਬੀ ਮੀਟਰ ਉੱਚੀ ਪ੍ਰਤਿਮਾ ਹੈ, ਜਿਸ ਵਿੱਚ ਇੱਕ ਖੁੱਲ੍ਹਾ ਹੱਥ ਬਣਿਆ ਹੋਇਆ ਹੈ। ਖਾਸ ਗੱਲ ਇਹ ਹੈ ਕਿ ਇਹ ਭਾਰੀ ਭਰਕਮ ਧਾਤੂ ਹੱਥ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਹਵਾ ਦੇ ਨਾਲ ਇਹ ਘੁੰਮਦਾ ਵੀ ਹੈ। ਇਸ ਹੱਥ ਨੂੰ ਲੇ ਕੋਰਬੂਜ਼ੀਅਰ ਨੇ ਮਨੁੱਖਤਾ ਦੇ ਪ੍ਰਤੀਕ ਦੇ ਤੌਰ ਤੇ ਦੇਖਿਆ ਸੀ। ਉਹਨਾਂ ਨੇ ਪੰਡਿਤ ਨਹਿਰੂ ਨੂੰ ਕਈ ਪੱਤਰ ਲਿਖੇ ਸਨ ਅਤੇ ਚਾਹੁੰਦੇ ਸਨ ਕਿ ਇਸ ਨੂੰ ਗੁੱਟ ਨਿਰਪੇਖ ਅੰਦੋਲਨ ਦੇ ਪ੍ਰਤੀਕ ਦੇ ਤੌਰ ਤੇ ਵੀ ਅਪਣਾਇਆ ਜਾਵੇ। ਇਹਨਾਂ ਇਮਾਰਤਾਂ ਅਤੇ ਮੂਰਤੀਆਂ ਦੇ ਇਲਾਵਾ Chandigarh ਆਪਣੇ ਵਿਵਸਥਿਤ ਲੇਆਊਟ ਲਈ ਵੀ ਪ੍ਰਸਿੱਧ ਹੈ। ਸ਼ਹਿਰ ਨੂੰ ਤੀਹ ਰੈਕਟੈਂਗਲ ਸੈਕਟਰਾਂ ਵਿੱਚ ਵੰਡਿਆ ਗਿਆ ਹੈ। Chandigarh ਵਿੱਚ ਸੈਕਟਰਾਂ ਦਾ ਨੰਬਰ ਇੱਕ, ਦੋ, ਤਿੰਨ ਤੋਂ ਲੈ ਕੇ ਤੇਰਾਂ ਤੱਕ ਹੋਣਾ ਚਾਹੀਦਾ ਸੀ, ਪਰ ਸੈਕਟਰ ਤੇਰਾਂ ਇਸ ਵਿੱਚ ਸ਼ਾਮਲ ਨਹੀਂ ਹੈ। ਤੇਰਾਂ ਨੰਬਰ ਕਿਉਂ ਗਾਇਬ ਹੈ? ਇਸ ਦਾ ਕਾਰਨ ਇਹ ਹੈ ਕਿ Chandigarh ਦੇ ਡਿਜ਼ਾਈਨਰ ਲੇ ਕੋਰਬੂਜ਼ੀਅਰ ਨੇ ਤੇਰਾਂ ਨੰਬਰ ਨੂੰ ਅਸ਼ੁਭ ਮੰਨਿਆ ਸੀ ਅਤੇ ਇਸ ਨੂੰ ਛੱਡ ਦਿੱਤਾ। Chandigarh ਦੇ ਹਰ ਸੈਕਟਰ ਦਾ ਆਕਾਰ ਅੱਠ ਸੌ ਮੀਟਰ ਇੰਟੂ ਬਾਰਾਂ ਸੌ ਮੀਟਰ ਹੈ। ਹਰ ਇੱਕ ਸੈਕਟਰ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਹਰ ਸੈਕਟਰ ਵਿੱਚ ਰਹਿਣ ਲਈ ਜਗ੍ਹਾ, ਖਾਣ ਪੀਣੇ ਦੇ ਸਥਾਨ, ਕੰਮ ਕਰਨ ਲਈ ਜਗ੍ਹਾ ਅਤੇ ਮਨੋਰੰਜਨ ਲਈ ਵੀ ਸੁਵਿਧਾਵਾਂ ਹਨ।
Chandigarh ਦੇ ਸੈਕਟਰਾਂ ਨੂੰ ਆਪਸ ਵਿੱਚ ਜੋੜਨ ਲਈ ਚੌੜੀਆਂ ਸੜਕਾਂ ਦਾ ਇੱਕ ਨੈਟਵਰਕ ਤਿਆਰ ਕੀਤਾ ਗਿਆ ਹੈ, ਜਿਸ ਨਾਲ ਪੂਰਾ ਸ਼ਹਿਰ ਇੱਕ ਸੰਗਠਿਤ ਅਤੇ ਸਮਨਵਿਤ ਯੂਨਿਟ ਦੀ ਤਰ੍ਹਾਂ ਦਿਖਾਈ ਦਿੰਦਾ ਹੈ। Chandigarh ਦਾ ਸੈਕਟਰ ਸਤਾਰਾਂ ਸ਼ਹਿਰ ਦਾ ਵਪਾਰਕ ਕੇਂਦਰ ਹੈ, ਜਿੱਥੇ ਸ਼ਾਪਿੰਗ ਅਤੇ ਵਪਾਰ ਦੇ ਕਈ ਵਿਕਲਪ ਉਪਲਬਧ ਹਨ। ਇਹ ਮੁੱਖ ਵਪਾਰਕ ਕੇਂਦਰ ਹੈ, ਜਦਕਿ ਸੈਕਟਰ ਇੱਕ ਵਿੱਚ ਪ੍ਰਸ਼ਾਸਨਿਕ ਭਵਨ ਹੈ। ਬਾਕੀ ਸੈਕਟਰਾਂ ਵਿੱਚ ਆਵਾਸੀ ਖੇਤਰ, ਸ਼ੈਕਸ਼ਨਿਕ ਸੰਸਥਾਵਾਂ, ਹਸਪਤਾਲ ਅਤੇ ਹੋਰ ਸੁਵਿਧਾਵਾਂ ਹਨ। Chandigarh ਨੂੰ ਸਿਟੀ ਬਿਊਟੀਫੁਲ ਵੀ ਕਿਹਾ ਜਾਂਦਾ ਹੈ ਅਤੇ ਇਸ ਦਾ ਇੱਕ ਵੱਡਾ ਕਾਰਨ ਇਸ ਦੀ ਹਰਿਆਲੀ ਹੈ। ਸ਼ਹਿਰ ਦੇ ਡਿਜ਼ਾਈਨ ਵਿੱਚ ਗ੍ਰੀਨ ਸਪੇਸ ਨੂੰ ਖਾਸ ਮਹੱਤਵ ਦਿੱਤਾ ਗਿਆ ਹੈ। ਹਰ ਸੈਕਟਰ ਵਿੱਚ ਪਾਰਕ ਅਤੇ ਖੁੱਲ੍ਹੀਆਂ ਜਗ੍ਹਾਵਾਂ ਹਨ ਅਤੇ ਨਾਲ ਹੀ ਸ਼ਹਿਰ ਵਿੱਚ ਤਿੰਨ ਆਰਟੀਫਿਸ਼ੀਅਲ ਝੀਲਾਂ ਵੀ ਹਨ: ਸੁਖਨਾ ਝੀਲ, ਧਨਾਸ ਝੀਲ ਅਤੇ ਸੈਕਟਰ ਬਿਆਲੀ ਝੀਲ, ਜੋ ਕਿ ਮੁੱਖ ਪਰਯਟਕ ਆਕਰਸ਼ਣ ਕੇਂਦਰ ਹਨ। Chandigarh ਦਾ ਉਦਘਾਟਨ ਸੱਤ ਅਕਤੂਬਰ ਉੱਨੀ ਸੌ ਤਰਵੰਜਾ ਨੂੰ ਭਾਰਤ ਦੇ ਪਹਿਲੇ ਰਾਸ਼ਟਰਪਤੀ ਡਾ. ਰਾਜਿੰਦਰ ਪ੍ਰਸਾਦ ਦੁਆਰਾ ਕੀਤਾ ਗਿਆ ਸੀ। Chandigarh ਦਾ ਉਦਘਾਟਨ ਆਧਿਕਾਰਿਕ ਤੌਰ ਤੇ ਉੱਨੀ ਸੌ ਛਿਆਹਠ ਵਿੱਚ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਇਹ ਪੰਜਾਬ ਦੀ ਰਾਜਧਾਨੀ ਸੀ। ਉੱਨੀ ਸੌ ਛਿਆਹਠ ਵਿੱਚ ਪੰਜਾਬੀ ਭਾਸ਼ੀ ਰਾਜ ਦੀ ਮੰਗ ਦੇ ਬਾਅਦ ਪੁਰਾਣੇ ਪੰਜਾਬ ਦੀ ਵੰਡ ਕੀਤੀ ਗਈ। ਪੱਛਮੀ ਅਤੇ ਉੱਤਰੀ ਹਿੱਸਾ, ਜੋ ਜ਼ਿਆਦਾਤਰ ਪੰਜਾਬੀ ਭਾਸ਼ੀ ਸੀ, ਮੌਜੂਦਾ ਪੰਜਾਬ ਰਾਜ ਬਣਿਆ, ਜਦਕਿ ਪੂਰਬੀ ਅਤੇ ਦੱਖਣੀ ਹਿੱਸਾ, ਜਿੱਥੇ ਹਿੰਦੀ ਅਤੇ ਹਰਿਆਣਵੀ ਬੋਲੀ ਜਾਂਦੀ ਸੀ, ਹਰਿਆਣਾ ਰਾਜ ਦੇ ਰੂਪ ਵਿੱਚ ਗਠਿਤ ਹੋਇਆ। ਇਸ ਦੌਰਾਨ Chandigarh ਦੋਹਾਂ ਰਾਜਾਂ ਦੇ ਵਿਚਕਾਰ ਸਥਿਤ ਸੀ ਅਤੇ ਦੋਹਾਂ ਰਾਜਾਂ ਨੇ ਇਸ ਨੂੰ ਆਪਣੀ ਰਾਜਧਾਨੀ ਬਣਾਉਣ ਦੀ ਇੱਛਾ ਪ੍ਰਗਟਾਈ। ਇਸ ਤੇ ਕੇਂਦਰ ਸਰਕਾਰ ਨੇ ਇੱਕ ਅਨੋਖਾ ਫੈਸਲਾ ਲਿਆ ਅਤੇ Chandigarh ਨੂੰ ਕੇਂਦਰ ਸ਼ਾਸਿਤ ਪ੍ਰਦੇਸ਼, ਯੂਨੀਅਨ ਟੈਰੀਟਰੀ ਘੋਸ਼ਿਤ ਕਰ ਦਿੱਤਾ, ਜੋ ਪੰਜਾਬ ਅਤੇ ਹਰਿਆਣਾ ਦੋਹਾਂ ਰਾਜਾਂ ਦੀ ਸਾਂਝੀ ਰਾਜਧਾਨੀ ਬਣ ਗਿਆ। ਇਹ ਫੈਸਲਾ ਸ਼ਾਇਦ ਅਸਥਾਈ ਸੀ, ਪਰ ਅੱਜ ਤੱਕ ਇਹੀ ਸਥਿਤੀ ਬਣੀ ਹੋਈ ਹੈ। Chandigarh ਅੱਜ ਵੀ ਦੋਹਾਂ ਰਾਜਾਂ ਦੀ ਰਾਜਧਾਨੀ ਹੈ, ਪਰ ਕਿਸੇ ਇੱਕ ਦਾ ਵੀ ਹਿੱਸਾ ਨਹੀਂ, ਬਲਕਿ ਇਹ ਇੱਕ ਯੂਨੀਅਨ ਟੈਰੀਟਰੀ ਹੈ। Chandigarh ਦੇ ਨਿਰਮਾਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲੇ ਆਰਕੀਟੈਕਟ ਲੇ ਕੋਰਬੂਜ਼ੀਅਰ ਨੇ ਇੱਕ ਵਾਰ ਕਿਹਾ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਤੁਸੀਂ ਇੱਕ ਸ਼ਹਿਰ ਦੀ ਯੋਜਨਾ ਬਣਾਉਂਦੇ ਹੋ ਤਾਂ ਤੁਸੀਂ ਮਨੁੱਖੀ ਭਵਿੱਖ ਦਾ ਨਿਰਮਾਣ ਕਰ ਰਹੇ ਹੁੰਦੇ ਹੋ। Chandigarh ਇਸ ਵਿਚਾਰ ਦਾ ਇੱਕ ਜਿਉਂਦੀ ਜਾਗਦੀ ਉਦਾਹਰਣ ਹੈ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਐਦਾਂ ਦੇ ਹੋਰ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਨਾਲ ਹੀ ਸਾਨੂੰ ਸਪੋਰਟ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ, ਜੈ ਹਿੰਦ।